ਮਿੰਟੂ ਜੀ, ਕੱਲ੍ਹ ਆਪਾਂ ਗੱਲਬਾਤ ਕੀਤੀ ਸੀ ਕਿ ਉਗਰਾਹਾਂ ਵਾਲਿਆਂ ਨੇ ਕਰ ਲਿਆ ਫੈਸਲਾ ਕਿ ਅਸੀਂ ਭਾਈ ਚਲੋ ਚੱਲਾਂਗੇ ਨਾਲ ਤੁਹਾਡੇ। ਹੁਣ ਉਹ ਤਰੀਕਾਂ ਦਾ ਵੀ ਥੋੜ੍ਹਾ ਜਿਹਾ ਕਹਿੰਦੇ ਕਲੈਸ਼ ਪੈ ਗਿਆ, 4 ਤਰੀਕ ਵਾਲਾ।
ਨਹੀਂ, ਉਗਰਾਹਾਂ ਵਾਲਿਆਂ ਨੇ ਇਹ ਤਾਂ ਕਿਹਾ ਨਹੀਂ ਕਿ ਅਸੀਂ ਤੁਹਾਡੇ ਨਾਲ ਚੱਲਾਂਗੇ, ਉਹਨਾਂ ਨੇ ਤਾਂ ਕਿਹਾ ਅਸੀਂ ਅੱਡ ਚੱਲਾਂਗੇ, ਅਸੀਂ ਮੋਗੇ ਵਾਲੀ ਰੈਲੀ 'ਚ ਜਾਵਾਂਗੇ ਜਾਂ ਟੋਹਾਣੇ ਵਾਲੀ ਮਹਾਪੰਚਾਇਤ 'ਚ ਜਾਵਾਂਗੇ।
ਉਹ ਫਿਰ ਆਪਣੇ ਹੂੰ ਹੂੰ
ਯਾਨੀ ਸਭ ਇੱਕ ਬੇਸਿਕ ਚੀਜ਼ ਸਮਝ ਲਓ। ਬੇਸਿਕ ਚੀਜ਼ ਕੀ ਆ ਕਿ ਹੁਣ ਤੁਸੀਂ ਦੇਖੋ ਦੋ ਮੋਰਚੇ ਆ, ਇੱਕ SKM political ਜਿਹਦੇ 'ਚ ਰਾਜੇਵਾਲ ਐਂਡ ਅਦਰਸ, ਇੱਕ ਨਾਨ ਪੋਲੀਟੀਕਲ ਜਿਹਦੇ 'ਚ ਡੱਲੇਵਾਲ, ਪੰਧੇਰ ਐਂਡ ਅਦਰਸ।
ਹੂੰ ਜੀ ਹੂੰ ਡੱਲੇਵਾਲ ਸਾਹਿਬ ਜੀ ਜੀ।
ਤਾਂ ਉਗਰਾਹਾਂ ਵਾਲਿਆਂ ਦਾ ਜਿਹੜਾ ਐਲਾਨ ਸੀਗਾ, ਇਹਨੂੰ ਇਸ ਕਰਕੇ ਮੈਂ ਥੋੜ੍ਹਾ ਨਿਖੇੜਾ ਕਰਕੇ ਚੱਲਾਂਗਾ ਕਿ ਅਸੀਂ ਅੱਗੇ ਜਾ ਕੇ ਕੋਈ ਦੁਵਿਧਾ ਵੱਡੀ ਨਾ ਕਰ ਲਈਏ, ਕਿ ਉਹਨਾਂ ਨੇ ਕੱਲ੍ਹ ਇਹ ਐਲਾਨ ਕੀਤਾ ਸੀਗਾ ਕਿ ਅਸੀਂ 4 ਵਾਲੀ ਜਿਹੜੀ ਮੋਗੇ SKM political ਗਰੁੱਪ ਦੀ ਹੈਗੀ ਹੈ ਨਾ ਕਾਨਫਰੰਸ ਜਾਂ ਮਹਾਪੰਚਾਇਤ, ਉਹ ਜੁਆਇਨ ਕਰਾਂਗੇ ਜਾਂ ਟੋਹਾਣੇ ਵਾਲੀ ਜੁਆਇਨ ਕਰਾਂਗੇ ਜੀ।
ਹੂੰ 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 ਜੀ ਹੂੰ। ਪਰ ਉਹ ਤਰੀਕਾਂ ਦਾ ਕਲੈਸ਼ ਹੋ ਗਿਆ ਨਾ, 4 ਤਰੀਕ ਟੋਹਾਣੇ ਵੀ ਤੇ ਉਧਰੋਂ ਦੂਜੇ ਪਾਸੇ 4 ਤਰੀਕ ਵਾਲੀ ਹੋ ਗਈ ਫਿਰ।
ਨਹੀਂ, ਉਹ 4 ਵਾਲੀ ਜਿਹੜੀ ਆ ਨਾ, ਉਹ ਮੋਗੇ 9 ਵਾਲੀ ਆ, 4 ਖਨੌਰੀ ਆ।
ਹੂੰ। ਖਨੌਰੀ ਹੈ ਬਿਲਕੁਲ, ਟੋਹਾਣਾ ਤੇ ਖਨੌਰੀ।
ਹਾਂਜੀ, ਟੋਹਾਣਾ ਤੇ ਖਨੌਰੀ ਤੇ ਵੈਸੇ ਵੀ ਨੇੜੇ ਨੇੜੇ ਨੇ।
ਹੂੰ
ਟੋਹਾਣਾ ਹਰਿਆਣੇ 'ਚ ਚਲਾ ਜਾਂਦਾ, ਪਰ ਟੋਹਾਣੇ ਦਾ ਇਲਾਕਾ ਜਿਹੜਾ ਉਹ ਜ਼ਿਆਦਾਤਰ ਪੰਜਾਬੀਆਂ ਦਾ।
ਜੀ ਜੀ।
ਮੈਂ ਨਿੱਕਾ ਹੁੰਦਾ ਉੱਥੇ ਵੀ ਰਹਿ ਕੇ ਆਇਆ, ਕੁਦਨੀ ਐਡ ਸਾਡੀ ਰਿਸ਼ਤੇਦਾਰੀ ਸੀ, ਬਹੁਤ ਜਾਂਦੇ ਰਹੇ ਹਾਂ ਅਸੀਂ ਛੁੱਟੀਆਂ ਛੱਟੀਆਂ 'ਚ ਉੱਥੇ।
ਹੂੰ
ਤੇ ਹਿੰਮਤਪੁਰਾ ਰੇਲਵੇ ਸਟੇਸ਼ਨ ਹੈ ਟੋਹਾਣੇ ਤੋਂ ਉਰੇ।
ਜੀ।
ਟੋਹਾਣਾ ਜਿਹੜੀ ਮੰਡੀ ਆ ਉਹ ਬਿਲਕੁਲ ਕਹਿ ਲਓ ਭਾਖੜਾ ਦੇ ਕਿਨਾਰੇ ਤੇ ਆ।
ਹੂੰ
ਹੁਣ ਦੇਖੋ ਟੋਹਾਣਾ ਤੇ ਖਨੌਰੀ ਕੋਈ ਬਹੁਤੀ ਦੂਰ ਵੀ ਨਹੀਂ। ਅੱਛਾ, ਇਹ ਤਾਂ ਵਾਕਿਆ ਇੱਕ ਹੈਰਾਨਗੀ ਵਾਲੀ ਗੱਲ ਆ ਸਾਹਿਬ ਕਿ ਇਹਨਾਂ ਦਾ ਡੇਟਾਂ ਦਾ ਹੀ ਕਲੈਸ਼ ਹੋ ਗਿਆ। ਜਿਵੇਂ ਫਿਲਮ ਰਿਲੀਜ਼ ਵੇਲੇ ਨਹੀਂ ਹੁੰਦਾ ਕਿ ਦੋ ਵੱਡੀਆਂ ਫਿਲਮਾਂ ਉਹ ਜੀ ਸਕਰੀਨ ਤੇ ਟਕਰਾ ਰਹੀਆਂ ਹੈ, ਇੱਥੇ ਦੋ ਵੱਡੀਆਂ ਮਹਾਪੰਚਾਇਤਾਂ ਟਕਰਾ ਰਹੀਆਂ ਨੇ, ਕਮਾਲ ਦੀ ਗੱਲ ਆ।
ਹੂੰ ਹੂੰ ਇੱਕੋ ਤਰੀਕ ਤੇ ਜੀ। ਹੂੰ
ਅੱਛਾ, ਗੱਲ ਇਹ ਆ ਕਿ ਦਰਸ਼ਨਪਾਲ ਹੋਰੀ ਬੜੇ ਸਿਆਣੇ ਲੀਡਰ ਨੇ, ਡਾਕਟਰ ਦਰਸ਼ਨਪਾਲ ਹੋਰੀ ਬਜ਼ੁਰਗ ਨੇ, ਪੜ੍ਹੇ ਲਿਖੇ ਨੇ, ਸਭ ਤੋਂ ਕਹਿ ਲਓ ਕਿ ਜ਼ਿਆਦਾਤਰ ਜਿਹੜੇ ਪੜ੍ਹੇ ਲਿਖੇ ਆਗੂਆਂ ਚੋਂ ਲੋਕ ਨੇ ਤਾਂ ਉਹ ਦਰਸ਼ਨਪਾਲ ਵਰਗੇ ਨੇ।
ਜੀ। ਹੂੰ ਜੀ।
ਉਹਨਾਂ ਨੇ ਤੇ ਸੁਝਾਅ ਦਿੱਤਾ ਸੀਗਾ ਕਿ ਖਨੌਰੀ ਵਾਲੀ ਜਿਹੜੀ ਤੁਸੀਂ ਮਹਾਪੰਚਾਇਤ ਆ ਇਹਨੂੰ ਬਈ ਤੁਸੀਂ ਅੱਗੇ ਪਿੱਛੇ ਕਰ ਲਓ, ਪਰ ਹੁਣ ਉਹ ਕਿਵੇਂ ਕਰਨਗੇ?
ਹੂੰ
ਉਹਨਾਂ ਨੇ ਤੇ ਇੱਕ ਗੱਲ ਹੋਰ ਕਰਤੀ, ਡੱਲੇਵਾਲ ਸਾਹਿਬ ਦੀ ਇੱਕ ਭਾਵੁਕ ਅਪੀਲ ਆ ਗਈ ਕਿ ਮੈਂ ਤੁਹਾਡੇ ਦਰਸ਼ਨ ਕਰਨ ਨੂੰ ਲੋਚਦਾ ਜੀ, 4 ਤਰੀਕ ਨੂੰ ਇੱਥੇ ਆਓ।
ਹੂੰ
ਇਮੋਸ਼ਨਲ, ਅੱਗੇ ਐੜਾ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ ਸਰ।
ਜੀ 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 ਜੀ।
ਤਾਂ ਮੈਂ ਤੇ ਤੁਹਾਨੂੰ ਡੇ 1 ਤੋਂ ਕਹਿ ਰਿਹਾ ਸਰ, ਇਹਨਾਂ ਦੇ ਜਿਹੜੇ ਵਖਰੇਵੇਂ ਆ, ਜਿਹੜੇ ਮਤਭੇਦ ਆ, ਉਹ ਇਕੱਲੇ ਵਿਚਾਰਕ ਨਹੀਂ ਹੈ।
ਹੂੰ
ਵਿਚਾਰਕ ਹੋਣ ਤੇ ਦੇਖੋ, ਮੇਰੇ ਵਿਚਾਰਕ ਮਤਭੇਦ ਹੋਣ ਕਿਸੇ ਨਾਲ ਹੈਗੇ ਨੇ, ਛੱਤੀਆਂ ਨਾਲ ਨੇ।
ਹੂੰ ਜੀ।
ਪਰ ਇੱਕ ਵਿਆਹ ਦੇ ਟੇਬਲ ਤੇ ਸਾਨੂੰ ਬਹਿਣਾ ਪਵੇ, ਕੋਈ ਸਮੱਸਿਆ ਨਹੀਂ,
ਬਿਲਕੁਲ, ਉੱਥੇ ਉਹ ਮਤਭੇਦ ਆਪਾਂ ਰੱਖਦੇ ਹੀ ਨਹੀਂ ਕੋਲ, ਸਾਈਡ 'ਤੇ ਕਰ ਦਿੰਦੇ ਹਾਂ।
ਕਿਉਂਕਿ ਉਹ ਨਿੱਜੀ ਹੈ ਤੇ ਉੱਥੇ ਸੁੱਖ ਦੁੱਖ ਵੀ ਕਰਾਂਗੇ।
ਹੂੰ। ਜੀ।
ਇੱਕ ਹੁੰਦੇ ਆ ਵਿਅਕਤੀਗਤ ਕਿ 36 ਉਹਨੇ ਮੇਰੀਆਂ ਕੀਤੀਆਂ ਤੇ 68 69 ਮੈਂ ਵੀ ਉਹਦੀਆਂ ਕੀਤੀਆਂ, ਫੇਰ ਨਹੀਂ ਅਸੀਂ ਇੱਕ ਟੇਬਲ ਤੇ ਬਹਿਣਾ।
ਹੂੰ। ਹੂੰ ਹੂੰ।
ਜੇ ਬਹਿ ਗਏ ਤਾਂ ਦਾਲ ਹੀ ਡੁੱਲੂ ਉੱਥੇ, ਤਾਂ ਛਿੱਤਰਾਂ ਰਾਹੀਂ ਵੀ ਤੇ ਦੂਜੀ ਵੀ ਆਈ ਆ ਨਾ।
ਜੀ, ਬਿਲਕੁਲ ਬਿਲਕੁਲ। ਹੂੰ, ਆਈ ਹੁੰਦਾ ਸੱਚਮੁੱਚ, ਜੇ ਤੁਸੀਂ ਉੱਥੇ ਵੀ ਉਹ ਚੀਜ਼ਾਂ ਲੈ ਕੇ ਬੈਠੇ ਹੋ ਤਾਂ ਫਿਰ ਆਈ ਹੈ।
ਤਾਂ ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਇਹਨਾਂ ਦੇ ਮਤਭੇਦ ਵਿਚਾਰਕ ਤੇ ਹੈ ਹੀ ਨੇ ਯੂਨੀਅਨਾਂ ਦੇ, ਕੁਝ ਵਿਅਕਤੀਗਤ ਵੀ ਨੇ।
ਹੂੰ। ਜੀ।
ਉਹ ਉਹਦੇ 'ਚ ਤੁਸੀਂ ਬਿਆਨਾਤ ਕੱਢ ਕੇ ਦੇਖ ਲਓ ਰੁਲਦੂ ਸਿੰਘ ਮਾਨਸਾ ਵਰਗਿਆਂ ਦੇ, ਕਿ ਉਹ ਕਾਫੀ ਕਹਿ ਲਓ ਕਿ ਅੱਗੇ ਜਾ ਕੇ ਦੇ ਬਿਆਨਾਤ ਨੇ ਉਹ।
ਹੂੰ। ਹੂੰ।
ਤਾਂ ਫਿਰ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਡੱਲੇਵਾਲ ਦਾ ਕੋਈ ਵੀ ਨੁਮਾਇੰਦਾ ਜਿਹੜਾ ਹੈ ਉਹ ਪਟਿਆਲੇ ਵਾਲੀ ਮੀਟਿੰਗ 'ਚ ਨਹੀਂ ਸੀਗਾ ਗਿਆ।
ਜੀ।
ਤਾਂ ਇਸ ਤੋਂ ਸਾਫ਼ ਹੋ ਜਾਂਦਾ ਕਿ ਡੇਟਾਂ ਦਾ ਕਲੈਸ਼ ਜਿਹੜਾ ਹੈ ਸ਼ਾਇਦ ਕਰਵਾਇਆ ਜਾ ਰਿਹਾ
ਕਰਵਾਇਆ ਜਾ ਰਿਹਾ ਜਾਂ ਫਿਰ ਉਹਨੂੰ ਉਸ ਤਰੀਕੇ ਨਾਲ ਬਣਾਇਆ ਜਾ ਰਿਹਾ ਕਿ ਬਸ ਗੱਲ ਨਾ ਆਵੇ ਕਿਸੇ ਤੇ।
ਆਪਣੇ ਆਪ, ਕਹਿ ਲਓ ਕਿ ਆਪਣੇ ਆਪ ਨੂੰ ਵੱਡਿਆਂ ਕਰਨ ਵਾਸਤੇ ਦੋਵੇਂ ਧਿਰਾਂ ਜ਼ੋਰ ਲਾ ਰਹੀਆਂ ਨੇ। ਫਿਰ ਇਹਦਾ ਮਤਲਬ ਤੇ ਇਹ ਵੀ ਹੋ ਸਕਦਾ ਨਾ ਕਿ ਉਧਰੋਂ ਇੱਕ ਭਾਵੁਕ ਅਪੀਲ, 4 ਨੂੰ ਕਹਿ ਲਓ ਕਿ ਖਨੌਰੀ ਤੇ ਇਕੱਠ ਰੱਖ ਦਿੱਤਾ ਗਿਆ, ਉਧਰੋਂ ਉਹ ਕਹਿ ਰਹੇ ਜੀ ਤੁਸੀਂ ਗਾਂਹ ਪਿਛਾਂਹ ਕਰੋ।
ਹੂੰ। ਹੂੰ। ਜੀ।
ਹੁਣ ਇਹਦਾ ਮਤਲਬ ਇਹ ਹੈ ਕਿ ਪੁਲਿਸ ਲਈ ਤੇ ਸੌਖਾ ਹੋ ਜਾਏਗਾ ਨਾ, ਵੰਡੇ ਜਾਣਗੇ ਕਿਸਾਨ, 4 ਨੂੰ ਅੱਧੇ ਉਧਰ ਜਾਣਗੇ, ਅੱਧੇ ਉਧਰ ਜਾਣਗੇ, ਸਾਰਿਆਂ ਲਈ ਸੌਖਾ ਹੈ, ਸੌਖਾ ਹੀ ਹੋ ਰਿਹਾ ਕੰਮ।
ਵੰਡੇ ਜਾਣਗੇ, ਬਿਲਕੁਲ। ਪੁਲਿਸ ਲਈ ਵੀ ਸੌਖਾ, ਸਰਕਾਰ ਲਈ ਵੀ ਸੌਖਾ। ਜੀ। ਹੂੰ।
ਗਾਂਹ ਜਾ ਕੇ ਪਤਾ ਨਹੀਂ ਇਹਨਾਂ ਨੇ ਕਿਹਦਾ ਰਾਹ ਸੌਖਾ ਕਰ ਦੇਣਾ, ਕਿਹਨੇ ਕਿਹਦਾ ਰਾਹ ਸੌਖਾ ਕਰ ਦੇਣਾ। ਸੋ ਇਸ ਕਰਕੇ ਇਹ ਹੁਣ ਡੇਟਾਂ ਦਾ ਕਲੈਸ਼ ਜਿਹੜਾ ਹੋਇਆ, ਇਹਦੇ 'ਚ ਦਰਸ਼ਨਪਾਲ ਹੋਰਾਂ ਦੇ ਬਿਆਨ ਮੈਂ ਸਵੇਰੇ ਹੀ ਪੜ੍ਹ ਲਿਆ ਸੀਗਾ।
ਹੂੰ।
ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹ ਖਬਰ ਚੱਲ ਰਹੀ ਸੀ, ਇੱਕ ਵੈਬ ਚੈਨਲ ਨੇ ਚਲਾਈ ਸੀਗੀ ਕਿ Jagjit Singh Dallewal ਸਾਹਿਬ ਨੇ ਅਪੀਲ ਕੀਤੀ ਆ।
ਜੀ।
ਤਾਂ ਮੈਂ ਤੇ ਜਦ ਹੀ ਮੈਂ ਆਖਿਆ ਯਾਰ ਆਹ ਤਾਂ ਇਹੀ ਕਹਾਣੀ ਬਣੀ ਪਈ ਆ ਲੱਗਦਾ।
ਹੂੰ। ਹੂੰ।
ਤਾਂ ਗੱਲ ਇਹ ਆ ਕਿ ਜਦੋਂ ਤੱਕ ਸਾਹਿਬ ਕੋਈ ਵੱਡਾ ਏਕਾ ਨਹੀਂ ਹੁੰਦਾ, ਕੋਈ ਏਜੰਡਾ ਇੱਕ ਨਹੀਂ ਹੁੰਦਾ, ਕਿਉਂਕਿ ਹੁਣ ਇਹਨਾਂ ਨੇ ਜਿਹੜਾ SKM political ਹੈ, ਇਹਨਾਂ ਨੇ ਆਪਦਾ ਏਜੰਡਾ ਵੀ ਤਾਂ ਥੋੜਾ ਭਿੰਨ ਕੀਤਾ ਨਾ ਇਹਨਾਂ ਨਾਲੋਂ।
ਪੈਨ ਕੀਤਾ, ਵੱਖਰਾ ਕੀਤਾ, ਬਿਲਕੁਲ।
ਇਹਨਾਂ ਨੇ ਆਪਣੇ ਏਜੰਡੇ 'ਚ ਜੋ ਖੇਤੀ ਖਰੜਾ ਹੈ ਉਸ ਨੂੰ ਐਡ ਕੀਤਾ ਕਿ ਨਵਾਂ ਖੇਤੀ ਖਰੜਾ, ਯਾਨੀ ਜੋ APMC ਢਾਂਚੇ ਨੂੰ ਨੇਸਤਨਾਬੂਦ ਕਰਦਾ ਹੈਗਾ, ਅਸੀਂ ਉਹਦੀ ਲੜਾਈ ਲੜਨੀ ਹੈ।
ਹੂੰ। ਹੂੰ। ਜੀ।
ਤਾਂ ਮਤਲਬ ਕਿ ਥੋੜਾ ਏਜੰਡੇ 'ਚ ਵੀ ਫਰਕ ਹੈ ਤੇ ਥੋੜਾ ਕਹਿ ਲਓ ਕਿ ਵਿਅਕਤੀਗਤ ਰਿਸ਼ਤਿਆਂ 'ਚ ਵੀ ਫਰਕ ਹੈ, ਜੋ ਮੈਨੂੰ ਮਹਿਸੂਸ ਹੁੰਦਾ।
ਹੂੰ ਹੂੰ। ਜੀ।
ਕਿਉਂਕਿ ਜਦੋਂ ਦਿੱਲੀੋਂ ਆਏ ਸੀਗੇ, ਉਸ ਤੋਂ ਬਾਅਦ ਚੜੂਨੀ ਸਾਹਿਬ ਜਾਂ ਰਾਜੇਵਾਲ ਸਾਹਿਬ, ਇਹਨਾਂ ਨੂੰ ਰਾਜਨੀਤਿਕ ਤੁਹਾਨੂੰ ਪਤਾ ਰੰਗ ਚੜ੍ਹ ਗਿਆ, ਬਹੁਤ ਕੁਝ ਹੋਇਆ।
ਹੂੰ।
ਉਸ ਤੋਂ ਬਾਅਦ ਇਲਜ਼ਾਮ ਤਰਾਸ਼ੀਆਂ ਫੰਡਾਂ ਨੂੰ ਲੈ ਕੇ, ਇਹ ਇੱਕ ਲੀਡਰ ਬਾਰੇ ਤੇ ਇਹ ਬੋਲਿਆ ਗਿਆ ਕਿ ਇਹਦੀ ਤੇ ਨਿਗਾਹ ਹੀ ਜਾ ਕੇ ਤੇ ਮਹਿੰਗੀ ਸ਼ਰਾਬ ਤੇ ਹੁੰਦੀ ਆ, ਬਸ ਜਦੋਂ ਗਿਆ ਕਿਸੇ ਲੀਡਰ ਦੇ ਘਰੇ ਦੋ ਹਾੜੇ ਲਾ ਲੈਂਦਾ, ਫਿਰ ਉਹਨੂੰ ਸਫਾਈ ਦੇਣੀ ਪਈ ਸੀ, ਉਹ ਵੀ ਇੰਟਰਵਿਊ ਕਰਕੇ ਇਹਨਾਂ ਤੇ ਕਾਫੀ ਡੁੱਲਿਆ ਸੀ।
ਬਿਲਕੁਲ ਬਿਲਕੁਲ। ਹੂੰ। ਜੀ ਜੀ ਜੀ।
ਸੋ ਕਹਾਣੀਆਂ ਜਿਹੜੀਆਂ ਨਾ ਕਾਫੀ ਦੂਰ ਤੱਕ ਗਈਆਂ ਵੀਆਂ।
ਹੂੰ।
ਤਾਂ ਜਦੋਂ ਤੱਕ ਇਹਨਾਂ ਦੇ ਏਕਾ ਨਹੀਂ ਹੋਏਗਾ ਤਾਂ ਕੇਂਦਰ ਸਰਕਾਰ ਤੇ ਚਾਹੇਗੀ ਸਗੋਂ ਹੋਰ ਇਹਨਾਂ 'ਚ ਪਾਟਕ ਪੈਣ ਸਾਹਿਬ।
ਬਿਲਕੁਲ ਬਿਲਕੁਲ। ਹੂੰ।
ਅਟਕ ਪੈਣ।
ਸੌਖਾ ਹੈ ਉਹਨਾਂ ਦਾ, ਦਬਾਅ ਨਹੀਂ ਬਣ ਰਿਹਾ। ਜਦੋਂ ਤੱਕ ਇਕੱਠੇ ਨਹੀਂ ਹੁੰਦੇ ਦਬਾਅ ਨਹੀਂ ਬਣਦਾ।
ਤਾਂ ਬਿਲਕੁਲ ਹੈ ਸਰ, ਆਪਾਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀ ਸਰ, ਖਿੰਡੀ ਹੋਈ ਸ਼ਕਤੀ ਮਿੱਟੀ ਦੇ ਸਮਾਨ ਹੁੰਦੀ ਹੈ।
ਹੂੰ। ਜੀ ਜੀ ਜੀ।
ਜਿਹੜੀ ਇਕਜੁੱਟ ਸ਼ਕਤੀ ਹੁੰਦੀ ਹੈ ਉਹ ਤੇ ਚਟਾਨ ਨੂੰ ਵੀ ਤੋੜ ਦਿੰਦੀ ਹੈ ਨਾ ਸਰ।
ਹੂੰ। ਬਿਲਕੁਲ।
ਗੱਲ ਇਹ ਹੈ ਨਾ ਕਿ ਹਥੌੜੇ ਦੇ ਵਿੱਚ ਉਹ ਜੇ ਉਹ ਹੁਣ ਪਾਇਆ ਹੋਵੇ ਉਹ ਪਿੱਛੇ ਦਸਤਾ ਜਾ, ਤੇ ਦਸਤਾ ਕੱਢ ਕੇ ਹਥੌੜਾ ਚਲਾ ਕੇ ਦਿਖਾ ਦਿਓ, ਤਾਂ ਉਹ ਵੀ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਸ਼ਕਤੀ ਹੈ ਨਾ।
ਹੂੰ। ਬਿਲਕੁਲ। ਸਹੀ ਗੱਲ ਹੈ, ਸਹੀ ਗੱਲ, ਬਿਲਕੁਲ।
ਤਾਂ ਸਵੇਲ ਹੈ ਲੱਕੜ ਤੇ ਲੋਹੇ ਦੀ ਸ਼ਕਤੀ ਹੈ, ਉਹਦੇ ਨਾਲ ਹੌਲੀ ਹੌਲੀ ਪੱਥਰ ਵੀ ਭੋਰ ਸਕਦੇ ਆ।
ਹੂੰ। ਬਿਲਕੁਲ, ਪਰ ਇੱਥੇ ਇਹ ਹੈ ਕਿ ਭਾਈ ਦਸਤੇ ਤੋਂ ਬਿਨਾਂ ਹੀ ਹੈ, ਇਕੱਲੇ ਇਕੱਲੇ ਹਥੌੜੇ ਆ ਵੱਜੀ ਜਾਂਦੇ ਹੈ।
ਹਾਂ, ਇੱਥੇ ਦਸਤਾ ਕਿਤੇ ਤੁਰਿਆ ਫਿਰਦਾ ਉਹ ਨਾ, ਮੰਜਾ ਕਿਧਰੇ ਹੋਰ ਤੇ ਪਾਵਾ ਕੀ ਕਰਨਾ, ਹਾਲ ਤੇ ਉਹ ਆ
ਹਾਂ ਬਿਲਕੁਲ, ਸੱਚਮੁੱਚ ਮਿੰਟੂ ਜੀ, ਬਿਲਕੁਲ ਇਹ ਗੱਲ ਹੈ। ਅਭੀ ਜੀ, ਮੈਂ ਕਿਸਾਨ ਹਾਂ ਤੇ ਆਪਣਾ ਕਿਸਾਨੀ ਧਰਨੇ ਬਾਰੇ ਗੱਲਬਾਤ ਕਰਨੀ ਹੈ, ਕਹਿੰਦੇ ਟਾਈਮ ਮਿਲ ਸਕਦਾ ਹੈ ਆਪ ਜੀ ਦੇ ਚੈਨਲ ਤੇ? ਕੁਲਦੀਪ ਕੌਰ ਜੀ ਕਹਿ ਰਹੇ ਨੇ।
ਜੀ।
ਜੀ welcome ਹੈ ਸਾਡੇ ਇੱਥੇ, ਜਦੋਂ ਤੁਸੀਂ ਮਰਜ਼ੀ ਆ ਸਕਦੇ ਹੋ, ਕੋਈ ਗੱਲ ਨਹੀਂ। ਖੈਰ ਮਿੰਟੂ ਜੀ, ਮੰਡੀ ਜਿਹੜੀ ਨੀਤੀ, ਮੰਡੀ ਖਰੜਾ ਜਿਹੜਾ ਆਇਆ, ਉਹਦੀ ਗੱਲਬਾਤ ਹੋਈ। ਇੱਕ ਦੋ ਚੀਜ਼ਾਂ ਆਪਾਂ ਦੇਖੀਆਂ ਕਿ ਚੁੱਪ ਚਪੀਤੇ ਇਹ ਚੀਜ਼ਾਂ ਆ ਗਈਆਂ, ਕੁਛ ਚੀਜ਼ਾਂ ਲਾਗੂ ਵੀ ਹੋ ਗਈਆਂ। ਪਿੱਛੇ ਜੇ ਇੱਕ ਖਬਰ ਆਈ ਕਿ ਇਹਨਾਂ ਕੋਲੇ ਜਿਹੜੀ ਕੋਈ ਜਗ੍ਹਾ ਸੀ, ਕੋਈ ਸ਼ੈੱਡ ਵਗੈਰਾ, ਇਹ ਕਹਿੰਦੇ ਕਿ ਭਾਈ ਵਿਆਹਾਂ ਵੂਹਾਂ ਵਾਸਤੇ ਤੇ ਕਿਰਾਏ 'ਤੇ ਵੀ ਦੇ ਦਿਆ ਕਰਾਂਗੇ। ਹੁਣ ਹਾਲਾਤ ਕਹਿੰਦੇ ਇਹੋ ਜਿਹੇ ਪੈਦਾ ਹੋ ਗਏ ਕਿ ਵੇਚਣ 'ਤੇ ਵੀ ਆ ਗਈ ਗੱਲ।
ਦੇਖੋ, ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਬਹੁਤ ਵੱਡੀ ਰਿਪੋਰਟ ਲੱਗੀ
ਹੂੰ।
ਜੇ ਵੇਚਣ ਤੇ ਗੱਲ ਆਈ ਆ ਤਾਂ।
ਜੀ।
ਬਹੁਤ ਸਾਰੇ ਲੋਕ ਗੋਲਡ ਲੋਨ ਲੈਂਦੇ ਆ ਤੇ ਗੋਲਡ ਲੋਨ ਲੈ ਕੇ ਉਹ ਡਿਫਾਲਟ ਕਰ ਰਹੇ ਆ ਤੇ ਸੋਨਾ ਜਿਹੜਾ ਉਹਨਾਂ ਦਾ ਮਿੱਟੀ ਹੋ ਰਿਹਾ।
ਹੂੰ।
ਕਿਉਂ? ਕਿਉਂਕਿ ਲੋਕ ਕੀ ਵੇਂਹਦੇ ਆ ਕਿ ਯਾਰ ਇਹ ਸਾਡੇ ਕੋਲ ਐਸੈਟ ਪਿਆ, ਜਦੋਂ ਖਰੀਦਿਆ ਸੀ ਉਦੋਂ 30,000 ਦਾ, ਹੁਣ ਇਹ 80,000 ਦੇ ਨੇੜੇ ਤੇੜੇ ਆ, ਇਹਨੂੰ ਰੱਖ ਕੇ ਲੋਨ ਲੈ ਕੇ ਕੰਮ ਚਲਾਈਏ, ਘਰ ਚਲਾਈਏ।
ਜੀ। ਹੂੰ। ਹੂੰ।
ਪਰ ਆਮਦਨ ਓਨੀ ਆਉਂਦੀ ਨਹੀਂ, ਰਿਟਰਨ ਓਨਾ ਹੈ ਨਹੀਂਗਾ ਕਿ ਉਹਦੀਆਂ ਕਿਸ਼ਤਾਂ ਜਾਂ ਵਿਆਜ ਭਰੋ, ਕੰਮ ਮਿੱਟੀ ਹੈ ਸਭ।
ਕਿਸ਼ਤਾਂ ਭਰੀਆਂ ਜਾ ਸਕਣ। ਬਿਲਕੁਲ।
ਯਾਨੀ ਇਸ ਚੀਜ਼ ਨੂੰ ਮੈਂ ਇਸ ਚੀਜ਼ ਨਾਲ ਇਸ ਕਰਕੇ ਕਹਿ ਲਓ ਕਿ।